ਹਾਂਜੀ, ਇਸ ਬੰਦੇ ਦੀ ਕਾਰਾਗਰੀ ਨੂੰ ਕੋਈ ਕਹੋਗੇ? ਜੋ ਇਹ ਦੇਖੋ ਸਾਹਮਣੇ ਇੱਕ ਲੋਹੇ ਦਾ ਸਕੰਜਾ ਕਹਿ ਲਓ, ਇਹਨੂੰ ਲਾਤੇ ਚਾਰ ਟਾਇਰ। ਗੱਡੀਆਂ ਬੜੀਆਂ ਤੁਸੀਂ ਦੇਖੀਆਂ ਹੋਣੀਆਂ ਨੇ, ਪਰ ਇਹੋ ਜਿਹੀ ਗੱਡੀ ਨਹੀਂ ਦੇਖੀ ਹੋਣੀ। ਦੇਖੋ, ਹੱਥ ਦੀ ਕਾਰਾਗਰੀ ਹੈ ਬੰਦੇ ਦੀ, ਬੁਲਟ ਕਾਰ ਬਣਾਤੀ ਬੰਦੇ ਨੇ। ਮਾਰਕੀਟ 'ਚ ਕਾਰਾਂ ਬੜੀਆਂ ਨਵਾਂ ਨਵਾਂ ਡਿਜ਼ਾਈਨ, ਨਵੇਂ ਨਵੇਂ ਸਿਸਟਮ ਦੇ ਨਾਲ ਤਿਆਰ ਹੋ ਕੇ ਆ ਰਹੀਆਂ ਨੇ ਨਵੀਂ ਨਵੀਂ ਕੰਪਨੀਆਂ ਵੱਲੋਂ। ਲੱਕੜ ਦੇ ਨਾਲ ਦੇਖੋ ਸਾਰਾ ਕੁਝ ਜੜੀ ਜਾ ਰਿਹਾ, ਜਿੱਥੇ ਲਾ ਰਿਹਾ ਉੱਥੇ ਲੱਗੀ ਜਾ ਰਿਹਾ। ਆਹ ਦੇਖੋ ਸਾਈਡਾਂ ਲਾਤੀਆਂ ਤੇ ਉੱਪਰੋਂ ਦੇਖੋ ਸਾਈਡਾਂ ਤੇ ਉੱਪਰੋਂ ਤਿਆਰ ਕਰ ਦਿੱਤਾ। ਦੇਖੋ ਕਮਾਲ ਦੀ ਗੱਲ ਹੈ, ਡਿਜ਼ਾਈਨ ਕਿੱਥੋਂ ਬੰਦੇ ਨੇ ਤਿਆਰ ਕੀਤਾ ਹੈ। ਐਸਾ ਡਿਜ਼ਾਈਨ ਤੁਸੀਂ ਵੀ ਦੇਖਿਆ ਹੋਣਾ ਹੈ ਕਿ ਨਹੀਂ, ਕਮੈਂਟ ਕਰਕੇ ਦੱਸਿਓ। ਤੇ ਬੰਦੇ ਦੀ ਕਾਰਾਗਰੀ ਆ ਦੇਖੋ, ਜਿੱਥੇ ਧਰ ਰਿਹਾ ਉੱਥੇ ਹੀ ਨਾਲ ਦੀ ਨਾਲ ਜੁੜਦਾ ਜਾ ਰਿਹਾ। ਦੇਖੋ ਹਥੌੜੀ ਦੇ ਨਾਲ, ਨਾਲ ਦੀ ਨਾਲ ਸਾਰਾ ਕੁਝ ਸੈੱਟ। ਆ ਦੇਖੋ ਅੱਗੋਂ ਵੀ ਸਾਈਡ ਸਿਸਟਮ ਜਿਹੜਾ ਅਗਲੇ ਮੂਹਰੇ ਫਰੰਟ ਜਿਹੜਾ ਐਨ ਕੋਕੇ ਜੜ ਤੇ। ਦੇਖੋ ਹੁਣ ਆਰੀ ਦੇ ਨਾਲ, ਮਸ਼ੀਨ ਦੇ ਨਾਲ ਚੀਰਤਾ ਸਾਰਾ ਕੁਝ, ਥੱਲਿਓਂ ਕਟਿੰਗ ਕਰਤੀ ਥੱਲਿਓਂ ਸਾਈਡਾਂ ਤੋਂ। ਐਨ ਸ਼ੇਪ ਜਿਹੜੀ ਇਹਨੂੰ ਪੂਰੀ ਕਾਰ ਦੀ ਬੰਦੇ ਨੇ ਦੇਣੀ ਹੈ ਤੇ ਦੇਣੀ ਕਿਸ ਤਰੀਕੇ ਦੇ ਨਾਲ ਹੈ, ਦੇਖੀ ਚੱਲਿਓ। ਐਨੀ ਸੋਹਣੀ ਕਾਰਾਗਰੀ ਤੁਸੀਂ, ਉਹ ਵੀ ਹੱਥ ਦੀ। ਆਹ ਦੇਖੋ ਡਰਿੱਲ ਦੇ ਨਾਲ, ਮਸ਼ੀਨ ਦੇ ਨਾਲ ਕਿਵੇਂ ਉਹਨੂੰ ਐਨ ਸਾਫ਼ ਕਰਕੇ ਦੇਖੋ। ਆਹ ਦੇਖੋ ਮੋਟਰ ਜੜਤੀ ਇਹਦੇ ਵਿੱਚ, ਮੋਟਰ ਜਿਹੜੀ ਹੈ ਇਸ ਬਕਸੇ ਦੇ ਵਿੱਚ। ਹੁਣ ਦੇਖੋ ਬੈਟਰੀਆਂ ਲਾਤੀਆਂ, ਨਾਲ ਇੱਕ ਮੋਟਰ ਲਾਤੀ, ਸਿਸਟਮ ਜਿਹੜਾ ਸਾਰਾ ਹੀ ਅੰਦਰ ਫਿੱਟ ਕਰਤਾ। ਦੇਖੋ ਅੰਡਰਗਰਾਊਂਡ। ਦੇਖੀ ਚੱਲਿਓ ਵੀਡੀਓ, ਬਾ ਕਮਾਲ ਵੀਡੀਓ ਹੈ। ਬੰਦੇ ਦੀ ਕਾਰਾਗਰੀ ਦੇਖੋ, ਐਂ ਲੱਗਦਾ ਹੱਥ ਦੇ ਨਾਲ ਚੀਜ਼ ਜਿਹੜੀ ਇੰਨੀ ਸਾਫ਼ ਸਫਾਈ। ਦੇਖੋ ਟਾਇਰਾਂ ਦੇ ਵਿੱਚ, ਟਾਇਰਾਂ ਨੂੰ ਡਿਜ਼ਾਈਨਿੰਗ, ਟਾਇਰਾਂ ਦੇ ਆਲੇ ਦੁਆਲੇ ਦੇਖੋ ਇਹ ਸਾਰਾ ਲਾਤਾ। ਇੰਨਾ ਸੋਹਣੀ ਕਾਰਾਗਰੀ ਇਸ ਬੰਦੇ ਦੀ। ਦੇਖੋ ਮਿਹਨਤ ਹੈ ਬੰਦੇ ਦੀ, ਕਾਰਾਗਰੀ, ਦਿਮਾਗ ਹੈ। ਦਿਮਾਗ ਦੇ ਨਾਲ ਦੇਖੋ ਬੰਦਾ ਕੀ ਕੁਝ ਨਹੀਂ ਕਰ ਸਕਦਾ। ਕੋਈ ਦਿਮਾਗ ਚੰਗੇ ਪਾਸੇ ਲਾ ਰਿਹਾ, ਕੋਈ ਮਾੜੇ ਪਾਸੇ ਲਾ ਰਿਹਾ, ਕੋਈ ਕਿਸ ਪਾਸੇ ਨੂੰ ਲਾ ਰਿਹਾ। ਇਹ ਹੈ ਦੇਖੋ, ਇਹ ਬੰਦੇ ਦੀ ਦੇਖੋ ਹੁਣ ਇਹਨੇ ਸਟੀਅਰਿੰਗ ਤਿਆਰ ਕਰ ਦੇਣਾ ਹੈ। ਸਟੀਅਰਿੰਗ ਦੇਖੋ, ਕਮਾਲ ਦੀ ਗੱਲ ਹੈ, ਇੰਨਾ ਡਿਜ਼ਾਈਨ ਇੰਨਾ ਸੋਹਣਾ। ਇਹ ਦੇਖੋ ਜੜਤਾ ਨਾ, ਇਹ ਸਟੀਅਰਿੰਗ ਲੱਗਦਾ ਨਾ ਅਸਲੀ ਬਿਲਕੁਲ ਹੀ। ਇਹ ਗੇਅਰ ਬਾਕਸ ਜਿਹੜਾ ਤਿਆਰ ਕਰਤਾ, ਸੀਟਾਂ ਤਿਆਰ ਕਰਤੀਆਂ।
ਦੇਖੋ, ਹੱਥ ਦੇ ਨਾਲ ਹੀ ਸਾਰਾ ਕੁਝ, ਮਸ਼ੀਨ ਤਕਨੀਕ ਦੇਖੋ, ਸੀਟਾਂ ਲਾਤੀਆਂ ਦੇਖੋ। ਇੰਨੀਆਂ ਸੋਹਣੀਆਂ ਸੀਟਾਂ ਜੀ, ਐਂ ਲੱਗਦਾ ਓਰੀਜਨਲ ਸੀਟਾਂ ਜਿਹੜੀਆਂ ਨੇ, ਜਿਹੜੀਆਂ ਆਪਾਂ ਜਿਵੇਂ ਗੱਡੀ ਦੀਆਂ ਹੁੰਦੀਆਂ ਨੇ। ਹੁਣ ਦੇਖੋ ਐਪਲ ਦਾ ਜਿਹੜਾ ਇਹ ਸਿਸਟਮ ਜਿਹੜਾ ਹੈ, ਇਹ ਡਿਜ਼ਾਈਨ ਦੇਖੋ, ਇਹਦੇ ਵਿੱਚ ਕਿਸ ਤਰੀਕੇ ਨਾਲ ਇਹਨੇ ਤਿਆਰ ਕਰਦਾ, ਦੇਖੀ ਚੱਲਿਓ। ਆਹ ਦੇਖੋ ਟਾਇਰਾਂ ਦੇ ਵਿੱਚ ਡਿਜ਼ਾਈਨ। ਹੁਣ ਜਿਹੜਾ ਉਹ, ਆਹ ਦੇਖੋ ਚਾਰੇ ਟਾਇਰਾਂ 'ਚ ਲਾ ਦੇਣਾ ਇਹਨੇ। ਹੁਣ ਉਹ ਜਿਹੜਾ ਐਪਲ ਦੀ ਸ਼ੇਪ ਦਾ ਕੱਢਿਆ ਸੀ, ਉਹ ਸਟੀਅਰਿੰਗ ਦੇ ਵਿੱਚ ਲਾਤਾ। ਦੇਖੋ ਕਿੰਨਾ ਸੋਹਣਾ ਬਣਾਤਾ। ਹੁਣ ਦੇਖੀ ਚੱਲਿਓ ਕਾਰਾਗਰੀ, ਗੱਡੀਆਂ ਬੜੀਆਂ ਦੇਖੀਆਂ ਹੋਣੀਆਂ ਨੇ ਤੁਸੀਂ। ਇਸ ਬੰਦੇ ਦੇ ਦਿਮਾਗ ਨੂੰ ਕਹਿੰਦੇ ਜਿਵੇਂ, ਇਹ ਦੇਖੋ ਸਿਸਟਮ ਦੇਖ ਲਿਓ, ਕਿਆ ਚੀਜ਼ ਤਿਆਰ ਕਰਦਾ ਹੈ। ਹੁਣ ਆਹ ਦੇਖੋ ਫਰੰਟ ਤੇ ਹੁਣ ਇਹਨੇ ਲਾਈਟ ਲਾ ਦੇਣੀ, ਲਾਈਟਾਂ। ਆਹ ਦੇਖੋ ਜਿਹੜੀ ਇਹ ਮੂਹਰੇ ਤਿਆਰ ਕੀਤਾ ਸੀ, ਇਹ ਤੋਂ ਡਬਲ ਕੰਮ ਲਿਆ ਬੰਦੇ ਨੇ, ਨਾਲੇ ਸਟੀਅਰਿੰਗ ਤੇ ਕੱਢ ਕੇ ਸਿਸਟਮ ਲਾਤਾ। ਇਹ ਦੇਖੋ ਲਾਈਟਾਂ ਦੇਖੋ, ਕਮਾਲ ਦੀ ਗੱਲ ਹੈ, ਆਹ ਕਮਾਲ ਦੇਖੋ ਕਿਵੇਂ ਜਗ ਰਹੀ ਹੈ, ਕਿੰਨੀ ਸੋਹਣੀ ਚੀਜ਼ ਤਿਆਰ ਕਰਤੀ ਬੰਦੇ ਨੇ। ਥੱਲੋਂ ਦੇਖੋ ਇਹ ਵੀ ਗ੍ਰਾਈਂਡਰ ਦੇ ਨਾਲ, ਇਹ ਦੇਖੋ ਗ੍ਰਾਈਂਡਰ ਦੇ ਨਾਲ ਰੰਗ ਵੀ ਜਿਹੜਾ ਇਹਨੂੰ ਉਸੇ ਹਿਸਾਬ ਦੇ ਨਾਲ ਕਰਤਾ। ਇਹ ਦੇਖੋ ਸਾਰਾ ਰੰਗ ਹੈ ਜਿਹੜਾ, ਕਲਰ ਵੀ ਜਿਹੜਾ ਲੱਕੜ ਦੇ ਵਾਂਗੂ ਕਰਤਾ, ਬੜਾ ਪਿਆਰਾ ਕਲਰ। ਤੇ ਦੇਖੋ ਥੱਲੇ ਆ ਦੇਖੋ ਲਾਈਟਾਂ, ਸੀਟਾਂ ਨੂੰ ਇਹ ਰੰਗ ਕਰਤਾ ਸਾਰਾ। ਚੀਜ਼ ਦੇਖੋ, ਕਾਰਾਗਰੀ ਦੇਖੋ ਬੰਦੇ ਦੀ, ਵਾਹ ਜੀ ਵਾਹ, ਬਾ ਕਮਾਲ ਵੀਡੀਓ ਬਾਈ। ਹੁਣ ਤੁਸੀਂ ਦੇਖਿਓ ਅੱਗੇ ਫਰੰਟ ਜਿਹੜਾ ਹੈ, ਡੈਸ਼ਬੋਰਡ ਜਿਹੜਾ ਹੈ ਇਹਦਾ ਗੱਡੀ ਦਾ। ਗੱਡੀ ਜੇ ਤੁਸੀਂ ਦੇਖਦੇ ਹੋ, ਕਿਸੇ ਨੇ ਕੀ ਕੁਝ ਲਾਇਆ ਹੁੰਦਾ ਹੈ, ਕਿਸੇ ਨੇ ਕੁਝ ਲਾਇਆ ਹੁੰਦਾ ਹੈ। ਦੇਖੋ ਜੋ ਕੰਪਨੀ ਤਿਆਰ ਕਰਦੀ ਸੇਮ ਚੀਜ਼ ਦੇਖੋ ਐਪਲ ਦੀ। ਥੱਲੇ ਦੇਖੋ ਸਾਰਾ ਸਕਰੀਨ ਜਿਹੜੀ ਲਾਤੀ, ਮੂਹਰੇ ਫਰੰਟ ਵੀ ਲਾਤਾ। ਦੇਖੋ ਹੁਣ ਕਿਵੇਂ ਜਗਾ ਕੇ ਦਿਖਾਊਗਾ। ਦੇਖੋ ਵਾਹ ਜੀ ਵਾਹ, ਕਿਆ ਕਾਰਾਗਰੀ ਹੈ ਨਾ, ਵਾਹ ਕਮਾਲ। ਅੱਗੇ ਦੇਖੋ ਸ਼ੀਸ਼ਾ ਵੀ ਲਾਤਾ, ਸ਼ੀਸ਼ਾ ਵੀ ਲਾ ਕੇ ਐਨ ਸੈੱਟ ਕਰਤਾ ਪੂਰਾ। ਦੇਖੋ ਸਾਈਡਾਂ ਵੀ ਸ਼ੀਸ਼ੇ ਨਾਲ ਕਵਰ ਕਰਤੀਆਂ। ਦੇਖੋ, ਆਹ ਦੇਖੋ, ਵਾਹ ਜੀ ਵਾਹ। ਹੁਣ ਇਸ ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ ਕਿ ਉਹ ਬੰਦੇ ਨੇ ਆਪਣੇ ਪਰਿਵਾਰ ਸਮੇਤ ਦੇਖੋ ਡਰਾਈਵ ਕਰਕੇ ਵੀ ਦਿਖਾਤੀ, ਗੱਡੀ ਚੱਲਦੀ ਦਿਖਾਤੀ। ਸੋ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਪਿਆਰਾ ਜਿਹਾ। ਇਸ ਬੰਦੇ ਦੇਖੋ ਕਿੰਨਾ ਸੋਹਣਾ ਪਰਿਵਾਰ ਨਾਲ ਗੱਡੀ ਚਲਾ ਕੇ ਵੀ ਦਿਖਾਤੀ ਰੋਡ ਦੇ ਉੱਪਰ। ਕਿਆ ਚੀਜ਼ ਹੈ ਨੀ, ਤੇ ਆਪਣੀ ਰਾਏ ਦੇ ਦਿਓ।